ਬਿਜਲੀ ਮੁਲਾਜ਼ਮ ਕੋਲੋਂ ਨਕਾਬਪੋਸ਼ ਲੁਟੇਰੇ ਮੋਟਰਸਾਈਕਲ ਖੋਹ ਕੇ ਹੋਏ ਫਰਾਰ, ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਕੀਤੀ ਸ਼ੁਰੂ। ਪੀੜਤ ਲਾਈਨਮੈਨ ਨਿਰਮਲ ਸਿੰਘ ਪੁੱਤਰ ਨਰਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੀਆਂ ਸੇਵਾਵਾਂ ਟੈਕਨੀਕਲ ਟੂ ਸਿਟੀ ਸ਼ਹਿਰ ਬਟਾਲਾ ਵਿੱਚ ਨਿਭਾ ਰਹੇ ਹਨ ਤੇ ਜਦ ਬੀਤੇ ਦਿਨ ਛੁੱਟੀ ਹੋਣ ਉਪਰੰਤ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਭੋਲੇਕੇ ਤੋਂ ਵਾਇਆ ਚੰਦੂਸੂਜਾ ਨਹਿਰ ਰਾਹੀਂ ਪਿੰਡ ਬੰਬ ਦੇ ਨਜ਼ਦੀਕ ਪਹੁੰਚੇ ਤਾਂ ਤੇਜ਼ ਰਫ਼ਤਾਰ ਆ ਰਹੇ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕ ਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਸਪਲੈਂਡਰ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ, ਜਦਕਿ ਇਹਨਾਂ ਲੁਟੇਰਿਆਂ ਦਾ ਪਿੱਛਾ ਕਰਦਿਆਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈਆਂ ਹਨ। ਇਸ ਸੰਬੰਧੀ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਨੂੰ ਉਹਨਾਂ ਵੱਲੋਂ ਦਰਖਾਸਤ ਦਿੱਤੀ ਗਈ। ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਦੇ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਬਟਾਲੇ ਸਿਟੀ ਸ਼ਹਿਰ ਬਟਾਲੇ ਟੈਕਨੀਕਲ ਟੂ 'ਚ ਨੌਕਰੀ ਕਰਦਾ ਜੀ ਅਤੇ ਦੋ ਵਜੇ ਛੁੱਟੀ ਹੋਈ ਹੈ ਜੀ ਅਤੇ ਮੈਂ ਅਲੀ ਵਾਲੋਂ ਨਹਿਰੇ ਨਹਿਰ ਰਾਮਲ ਹੈੜ ਤੋਂ ਬੰਬਾ ਨੂੰ ਮੁੜਿਆ ਅਤੇ ਬੰਬਾ ਤੋਂ ਪਿੱਛੇ ਦੋ ਮੁੰਡੇ ਮੇਰੇ ਮਗਰ ਲੱਗੇ ਨੇ ਤਿੰਨ, ਅਤੇ ਉਹਨਾਂ ਮੋਟਰਸਾਈਕਲ ਲਿਆ ਕੇ ਗਾੜੀ ਲਾ ਲਿਆ ਜੀ ਬੰਬਾ ਦੇ ਪੁਲ 'ਤੇ ਅਤੇ ਮੈਨੂੰ ਆਂਦੇ ਵੀ ਜੋ ਕੁਝ ਹੈਗਾ ਥੱਲੇ ਉਤਰ ਜਾ, ਅਤੇ ਮੈਂ ਥੱਲੇ ਉਤਰ ਗਿਆ ਅਤੇ ਪਹਿਲੋਂ ਮੈਂ ਮੋਟਰਸਾਈਕਲ ਛੱਡਿਆ ਨਹੀਂ ਗਾ ਅਤੇ ਮੈਨੂੰ ਕਿਰਚ ਲੱਗੇ ਸੀ ਮਾਰਨ ਅਤੇ ਮੈਂ ਪਰੇ ਝੋਨੇ 'ਚ ਹੋ ਗਿਆ। ਉਹ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਜੀ।
ਕਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹ?
ਉਹ ਸਪਲੈਂਡਰ ਮੋਟਰਸਾਈਕਲ ਦੇ ਉਹਦਾ ਨੰਬਰ ਪਲੇਟ ਹੈ ਨਹੀਂ ਕੋਈ।
ਤੁਹਾਡੇ ਕੋਲ ਕਿਹੜਾ ਮੋਟਰਸਾਈਕਲ ਹੈ?
ਮੇਰੇ ਕੋਲ ਸਪਲੈਂਡਰ ਸੀ ਜੈਡ ਬਲੈਕ। ਹਾਂਜੀ।
ਕਿਹੜਾ ਮਾਡਲ ਕਿਹੜਾ ਸੀ ਉਹ?
ਮਾਡਲ ਦੋ ਹਜ਼ਾਰ ਬਾਈ।
ਤੇ ਕੀ ਸਰ ਤੁਹਾਨੂੰ ਕੋਈ ਡਰਾਈਵਰ ਡਰੂਵਰ ਦਿੱਤਾ ਉਹਨਾਂ ਕੋਈ?
ਡਰਾਵਾ ਜੀ, ਇੱਕ ਮੁੰਡਾ ਮੋਟਰਸਾਈਕਲ ਚਲਾਉਣ ਡਿਆ ਸੀਗਾ ਅਤੇ ਦੋ ਮੁੰਡੇ ਉਤਰ ਕੇ ਮੇਰੇ ਦੁਆਲੇ ਹੋ ਗਏ ਆ ਅਤੇ ਇੱਕ ਜਣੇ ਨੇ ਮੋਟਰਸਾਈਕਲ ਦੇ ਲਾਗੇ ਹੈਂਡਲ 'ਤੇ ਹੋ ਗਿਆ ਅਤੇ ਇੱਕ ਜਣਾ ਕਿਰਚ ਲੈ ਕੇ ਮੇਰੇ ਹੋਇਆ ਦੁਆਲੇ ਅਤੇ ਮੈਂ ਡਰਦਾ ਮਾਰਾ ਮੁੜ ਕੇ ਝੋਨੇ 'ਚ ਹੋ ਗਿਆ ਜੀ।
ਹੂੰ। ਹੂੰ। ਜੋ ਮੰਨ ਲਓ ਤੁਸੀਂ ਮਤਲਬ ਜੇ ਉਹਨਾਂ ਦੇ ਵਿਰੋਧ ਕਰਦਾ, ਤੁਹਾਡਾ ਕੋਈ ਨੁਕਸਾਨ ਵੀ ਕਰ ਸਕਦੇ?
ਜਦੋਂ ਵੇਖੋ ਜੀ, ਜਿਹੜੇ ਪਿੱਛੋਂ ਆ ਗਏ ਨੇ ਉਹ ਕੁਝ ਵੀ ਕਰ ਸਕਦੇ ਸੀਗੇ ਅਤੇ ਮੈਂ ਤਾਂ ਇਹੋ ਹੀ ਆਹੁੰਦਾ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਥੇ ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਲੋਕਾਂ ਨੂੰ ਲੁੱਟਦੇ ਨੇ ਅਤੇ ਇੱਥੇ ਵੱਧ ਤੋਂ ਵੱਧ ਗਸ਼ਤ ਕਰਨ ਪੁਲਿਸ ਪ੍ਰਸ਼ਾਸਨ।
ਇਹਦੇ ਸੰਬੰਧ ਵਿੱਚ ਕੋਈ ਤੁਸੀਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਸੂਚਿਤ ਕੀਤਾ ਜੀ?
ਹਾਂਜੀ, ਉਹ ਐਫ ਆਈ ਆਰ ਕਰਾਈ ਹੈ ਜੀ, ਅਠਤਾਲੀ ਨੰਬਰ ਐਫ ਆਈ ਆਰ.
ਹੂੰ, ਕੋਈ ਇਹਦੇ ਸੰਬੰਧ ਕੋਈ ਸੀਸੀਟੀਵੀ ਵਗੈਰਾ ਉਹਨਾਂ ਕੀਤੀ ਖੰਗਾਲੀ?
C C T ਇੱਕ ਦੋ ਇੱਥੇ ਵੇਖੇ ਨੇ, ਉਹ ਮੇਰੇ ਮਗਰ ਆਉਣ ਡੇ ਨੇ, ਮੈਂ ਉਹਨਾਂ ਦਾ ਪਿੱਛੇ ਖਿਆਲ ਨਹੀਂ ਪਾਇਆ। ਮੈਂ ਤਾਂ ਆਖਿਆ ਵੀ ਦੋ ਢਾਈ ਵਜੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਬੱਚੇ ਆਉਣ ਡੇ ਨੇ, ਪਰ ਉਹ ਲੁੱਟਣ ਦੀ ਵਜ੍ਹਾ ਨਾਲ ਆਉਣ ਡੇ।
ਹੂੰ। ਜਿਸ ਤਰ੍ਹਾਂ ਸਰ ਇਹ ਘਟਨਾਵਾਂ ਵਾਪਰੀਆਂ ਨੇ, ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖ ਰਹੇ ਜੀ ਤੁਸੀਂ?
ਕਾਨੂੰਨ ਵਿਵਸਥਾ ਜੀ ਇਸ ਟਾਈਮ ਬਹੁਤ ਮਾੜੀ ਹੋ ਗਈ ਹੈ। ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਆ, ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨੀ ਚਾਹੀਦੀ ਹੈ।
ਪੁਲਿਸ ਵੱਲੋਂ ਹੁਣ ਤੱਕ ਤੁਹਾਨੂੰ ਕੀ ਵਿਸ਼ਵਾਸ ਜਿਹੜਾ ਦਿੱਤਾ ਗਿਆ?
ਉਹ ਤੇ ਇਹੋ ਆਖਣ ਡੇ ਆ ਜੀ, ਅਸੀਂ ਖੰਗਾਲਣ ਡੇ ਆ, ਵੇਖਣ ਡੇ ਆ।
ਕੈਮਰੇ ਵੇਖਣ ਦੇ ਆ, ਵੇਖੋ ਜੀ ਗਾੜੀ ਕੀ ਕਰਦੇ ਨੇ। ਹਾਂਜੀ,
ਖਾਸ ਕਰਕੇ ਜਿਹੜੀ ਉਦੋਵਾਲੀ ਤੋਂ ਲੈ ਕੇ ਚੰਦੂਸੂਜੇ ਲੈ ਕੇ ਉਦੋਵਾਲੀ ਜਿਹੜੀ ਅ, ਨਹਿਰ ਆਉਂਦੀ ਹੈ, ਉੱਤੇ ਰੋਜ਼ ਨਿੱਤ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ।
ਰੋ ਰੋਜ਼ ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਜੀ, ਕਿਸੇ ਕੋਲ ਫੋਨ ਖੋਹ ਲਿਆ, ਪੈਸੇ ਖੋਹ ਲਏ, ਮੋਟਰਸਾਈਕਲ ਖੋਹ ਲਿਆ। ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਜੀ। ਨਸ਼ਾ ਜ਼ਿਆਦਾ ਵੱਧ ਗਿਆ ਜੀ।
ਤੁਸੀਂ ਇੱਕ ਬਿਜਲੀ ਮੁਲਾਜ਼ਮ, ਤੁਸੀਂ ਵੀ ਫੀਲਡ 'ਚ ਘੁੰਮਦੇ, ਕਦੇ ਪੁਲਿਸ ਨੂੰ ਘੁੰਮਦਾ ਵੇਖਿਆ ਜੀ ਇਹ ਨਹਿਰ ਤੇ?
ਕਦੀ ਕਦਾਈ ਵੇਖੀਦਾ ਜੀ, ਨਹੀਂ ਤੇ ਪੁਲਿਸ ਤੇ ਵੇਖੀਦਾ ਹੀ ਨਹੀਂ ਕਦੀ।
ਕੀ ਮੰਗ ਕੀ ਕਰਦੇ ਆਪਾਂ?
ਅਸੀਂ ਤੇ ਇਹੋ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਡਾ ਜਿਹੜਾ ਮੋਟਰਸਾਈਕਲ ਹੈ ਸਾਨੂੰ ਮਿਲਣਾ ਚਾਹੀਦਾ। ਮੈਂ ਤੇ ਭਾਜੀ ਇਹੋ ਆਖਾਂਗਾ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਨਕਾਬਪੋਸ਼ ਘੁੰਮਦੇ ਨੇ ਇਹਨਾਂ ਦੇ ਪੁਲਿਸ ਚਲਾਨ ਕੱਟੇ। ਇਹ ਦੋ ਦੋ ਤਿੰਨ ਤਿੰਨ ਬਹਿ ਕੇ ਤੇ ਹਨੇਰੇ ਸਵੇਰੇ ਲੋਕਾਂ ਨੂੰ ਲੁੱਟਦੇ ਨੇ। ਤੇ ਪ੍ਰਸ਼ਾਸਨ ਗਾੜੀ ਬੇਨਤੀ ਕਰਾਂਗਾ ਵੀ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਤੇ ਇਹਨਾਂ ਨੂੰ ਨੱਥ ਪਾਉਣ।